ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਪਿੱਛੇ ਜਿਹੇ ਤੇ ਆਪਣੇ ਪਿੰਡ ਬਾਰੇ ਲਾਈਵ ਹੋਇਆ ਸੀ, ਪਰ ਅੱਜ ਮੈਂ ਹਲਕੇ ਬਾਰੇ ਗੱਲ ਕਰਨੀ ਹੈ ਤੇ ਗੱਲ ਕਰਨੀ ਹੈ ਕੱਟੜ ਇਮਾਨਦਾਰ ਤੇ ਬਦਲਾਅ ਦੇ ਵਿੱਚ ਆਏ ਹੋਏ MLA ਮਨਜਿੰਦਰ ਸਿੰਘ ਲਾਲਪੁਰਾ ਤੇ Punjab Water Resources Management Development ਦੇ ਚੇਅਰਮੈਨ ਰਣਜੀਤ ਸਿੰਘ ਚੀਮਾ ਦੇ ਬਾਰੇ। ਦੋਸਤੋ, ਇਹਨਾਂ ਨੇ ਬਦਲਾਅ ਦੇ ਹੇਠ ਬਹੁਤ ਵੋਟਾਂ ਲਈਆਂ ਲੋਕਾਂ ਤੋਂ। ਆਹ ਤਾਂ ਵੀਰ ਮੇਰਾ ਐਮਐਲਏ ਬਣਿਆ, ਪਤਾ ਨਹੀਂ ਇਹਨੇ ਮੈਂਬਰ ਵੀ ਕਦੀ ਬਣਨਾ ਹੈ ਕਿ ਨਹੀਂ ਬਣਨਾ। ਤੇ ਹੁਣ ਇਹਨਾਂ ਦੀ ਮੈਂ ਕਰਤੂਤ ਤੁਹਾਨੂੰ ਦੱਸਦਾ ਜੀ। ਇਹਨਾਂ ਨੇ ਤਕਰੀਬਨ ਨੱਬੇ ਲੱਖ ਰੁਪਈਆ ਇੱਕ ਫੀਡ ਦੀ ਫੈਕਟਰੀ ਦੇ ਵਿੱਚ ਟਰਾਂਸਫਰ ਕੀਤਾ ਹੈ। ਉਹਦੇ ਵਿੱਚ ਛਿਆਹਠ ਲੱਖ ਰੁਪਈਆ ਚੋਹਲੇ ਬਲਾਕ ਤੋਂ ਕੀਤਾ ਹੈ, ਅੱਠ ਲੱਖ ਪੰਜੀ ਹਜ਼ਾਰ ਰੁਪਇਆ ਖਡੂਰ ਸਾਹਿਬ ਬਲਾਕ ਤੋਂ ਤੇ ਅੱਠ ਲੱਖ ਸੈਂਤੀ ਹਜ਼ਾਰ ਰੁਪਇਆ ਤਰਨਤਾਰਨ ਬਲਾਕ ਤੋਂ ਇਹਨਾਂ ਨੇ ਇੱਕ ਫੀਡ ਦੀ ਫੈਕਟਰੀ 'ਚ ਟਰਾਂਸਫਰ ਕੀਤਾ ਹੈ। ਫੀਡ ਦੀ ਫੈਕਟਰੀ ਬਾਰੇ ਵੀ ਦੱਸਦਾ ਤੁਹਾਨੂੰ ਮੈਂ। ਔਰ ਇਹ ਫੈਕਟਰੀ ਐਵੇਂ ਦੀ ਆ, ਇਹਦੇ ਵਿੱਚ ਤੁਹਾਨੂੰ ਰੇਤਾ ਵੀ ਮਿਲਦੀ ਹੈ, ਤੁਹਾਨੂੰ ਬਜਰੀ ਵੀ ਮਿਲਣੀ ਹੈ, ਤੁਹਾਨੂੰ ਸੀਮੈਂਟ ਵੀ ਮਿਲਣਾ। ਇਹ ਪੂਰੇ ਵੀ ਵੇਚਦੇ ਨੇ, ਸੀਵਰੇਜ ਵੀ ਪਾਉਂਦੇ ਆ। ਤੇ ਇਹ ਕੈਂਡੀਆਂ ਜਿਹੜੇ ਆ ਵਾਟਰ ਲੱਗਦੇ ਆ ਆਪਣੇ ਪਿੰਡਾਂ 'ਚ ਕੂਲਿੰਗ ਵਾਲੇ, ਇਹ ਇਹਨਾਂ ਦਾ ਵੀ ਕੰਮ ਕਰਦੀ ਹੈ ਫੈਕਟਰੀ। ਹੁਣ ਇਹ ਮੈਂ ਫੈਕਟਰੀ ਬਾਰੇ ਤੁਹਾਨੂੰ ਦੱਸਦਾ ਜੀ। ਇਹ ਫੈਕਟਰੀ ਹੈਗੀ ਕੋਬੈਰੀ ਐਗਰੋਵੈਟ ਪ੍ਰਾਈਵੇਟ ਲਿਮਟਿਡ। ਇਹਦਾ ਜਿਹੜਾ ਡਾਇਰੈਕਟਰ ਹੈ ਉਹ ਹੈਗਾ ਜੀ ਬਲਜੀਤ ਸਿੰਘ ਚੀਮਾ। ਬਲਜੀਤ ਸਿੰਘ ਚੀਮਾ ਮਨਜਿੰਦਰ ਸਿੰਘ ਲਾਲਪੁਰਾ ਦੇ ਨਾਲ ਹੈ। ਔਰ ਇਹ ਬਲਜੀਤ ਸਿੰਘ ਚੀਮਾ ਕੌਣ ਹੈ? ਇਹ ਬਲਜੀਤ ਸਿੰਘ ਚੀਮਾ ਰਣਜੀਤ ਸਿੰਘ ਚੀਮਾ ਜਿਹੜਾ ਚੇਅਰਮੈਨ ਪੰਜਾਬ ਦਾ, ਉਹਦਾ ਭਰਾ ਹੈ। ਔਰ ਇਹ ਇੱਥੇ ਨਹੀਂ ਇਕੱਲਾ, ਇਹ ਤਕਰੀਬਨ ਹੀ ਐਮਐਲਏ ਦੀ ਗੱਡੀ 'ਚ ਹਰ ਜਗ੍ਹਾ ਇਹਦੇ ਨਾਲ ਹੁੰਦਾ। ਆ ਮਨਜਿੰਦਰ ਸਿੰਘ ਲਾਲਪੁਰਾ ਹੈ, ਆ ਬਲਜੀਤ ਸਿੰਘ ਚੀਮਾ। ਇਹਦੀ ਪਹੁੰਚ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਫ਼ਤਰ ਤੱਕ ਵੀ ਇਹ ਜਾਂਦਾ। ਇਹ ਹੈਗਾ ਜੀ ਬਲਜੀਤ ਸਿੰਘ ਚੀਮਾ, ਰਣਜੀਤ ਸਿੰਘ ਚੀਮੇ ਦਾ ਭਰਾ, ਜਿਹਦੇ ਨਾਂ ਤੇ ਫੈਕਟਰੀ ਹੈ। ਔਰ ਇਹ ਫੈਕਟਰੀ ਇੱਥੇ ਨਹੀਂ ਹੈਗੀ, ਇਹ ਫੈਕਟਰੀ ਹੈਗੀ ਹਰੀਨਵ ਰੋਡ, ਕੋਟਕਪੂਰਾ, ਡਿਸਟ੍ਰਿਕਟ ਫਰੀਦਕੋਟ। ਔਰ ਇਹਨਾਂ ਦਾ ਮੈਂ ਅਜੇ ਤਾਂ ਪਹਿਲਾ ਪੱਤਾ ਖੇਡਿਆ, ਬਹੁਤ ਕੁਛ ਸਾਰਾ ਕੁਛ ਹੀ ਹੈਗਾ ਮੇਰੇ ਕੋਲ।
ਔਰ ਇਹਨਾਂ ਨੇ ਇੱਥੇ ਤਰਨ ਤਾਰਨ ਦੇ ਵਿੱਚ ਕੋਈ ਦੁਕਾਨ ਨਹੀਂ ਹੈਗੀ ਇਹਨਾਂ ਦੀ, ਕੋਈ ਕੁਛ ਨਹੀਂ ਹੈਗਾ, ਇਹ ਹਵਾ ਦੇ ਵਿੱਚ ਹੈ। ਤੇ ਤਰਨ ਤਾਰਨ ਦੇ ਵਿੱਚ ਇਹਨਾਂ ਨੇ ਜੀਐਸਟੀ ਵਿੱਚ ਜਿਹੜਾ ਸ਼ੋਅ ਕੀਤਾ ਹੈ, ਉਹ ਸ਼ੋਅ ਕੀਤਾ ਹੈ ਖਸਰਾ ਨੰਬਰ ਇੱਕ ਸੌ ਤਰਤਾਲੀ, ਕੋਟ ਬੁੱਢਾ ਰੋਡ, ਚੀਮਾ ਕਲਾਂ, ਪੱਟੀ, ਤਰਨਤਾਰਨ। ਖਸਰਾ ਨੰਬਰ ਇੱਕ ਸੌ ਤਰਤਾਲੀ, ਕੋਟ ਰੋਡ, ਬੁੱਢਾ ਚੀਮਾ। ਚੀਮਾ ਚੀਮੇ ਦਾ ਪਿੰਡ ਹੈ, ਇਹ ਚੀਮੇ ਰਣਜੀਤ ਸਿੰਘ ਦਾ ਪਿੰਡ ਹੈ ਚੀਮਾ। ਤੇ ਇਹਦਾ ਤੇ ਇਹਦਾ ਲਿੰਕ ਕੀ ਹੈ? ਜਿਹੜਾ ਇੱਕ ਸੌ ਤਰਤਾਲੀ ਨੰਬਰ ਖਸਰਾ ਹੈ, ਇਹਦੇ ਵਿੱਚ ਬਾਰਾਂ ਮਰਲੇ ਜਗ੍ਹਾ ਇਹਨਾਂ ਇਸ ਫਰਮ ਨੂੰ ਸ਼ੋਅ ਕਰਨ ਵਾਸਤੇ ਬਾਰਾਂ ਮਰਲੇ ਜਗ੍ਹਾ ਜਿਹੜੀ ਹੈ ਉਹ ਰਣਜੀਤ ਸਿੰਘ ਚੀਮਾ ਅਤੇ ਬਲਜੀਤ ਸਿੰਘ ਚੀਮਾ, ਪੁੱਤਰਾਨ ਗੁਰਦੇਵ ਸਿੰਘ, ਪੁੱਤਰਾਨ ਜਰਨੈਲ ਸਿੰਘ, ਉਹਦੇ ਨਾਮ ਬੋਲਦਾ ਹੈ। ਇਹ ਫਰਮ ਦਾ ਜਿਹੜਾ ਐਡਰੈਸ ਦੇ ਕੇ ਇਹਨਾਂ ਖਾਤਾ ਖੁਲਾਇਆ ਪੱਟੀ ਦੇ ਵਿੱਚ, ਤੇ ਫਰਮ ਹੈਗੀ ਆ ਫਰੀਦਕੋਟ ਦੇ ਵਿੱਚ। ਔਰ ਇਹ ਫਰਮ ਕਰ ਕੀ ਸਕਦੀ ਆ? ਫਰਮ ਦਾ ਮੇਰੇ ਕੋਲ ਜੀਐਸਟੀ ਸਰਟੀਫਿਕੇਟ ਹੈਗਾ। ਇਹ ਫਰਮ ਸਿਰਫ ਤੇ ਸਿਰਫ ਫੀਡ ਵੇਚ ਸਕਦੀ ਹੈ। ਆ ਇਹਨਾਂ ਦੀਆਂ ਕੈਟੇਗਰੀਆਂ ਹੈਗੀਆਂ ਥੱਲੇ, ਚਾਰ ਕੈਟੇਗਰੀਆਂ ਨੇ। ਇਹ ਸਿਰਫ ਫੀਡ ਦਾ ਕੰਮ ਕਰ ਸਕਦੀ, ਨਾ ਕਿ ਟਾਈਲਾਂ ਦਾ ਕੰਮ ਕਰ ਸਕਦੀ, ਨਾ ਇਹ ਰੇਤ ਦਾ ਕੰਮ ਕਰ ਸਕਦੀ ਆ, ਨਾ ਇਹ ਕੁਝ ਹੋਰ ਕੰਮ ਕਰ ਸਕਦੀ ਹੈ। ਪਰ ਇਹ ਸਾਡੇ ਹਲਕੇ ਦਾ ਪੈਸਾ ਇਹ ਮਨਜਿੰਦਰ ਸਿੰਘ ਲਾਲਪੁਰਾ ਤੇ ਰਣਜੀਤ ਸਿੰਘ ਚੀਮਾ ਹੋਣਾ ਨੇ ਰਲ ਕੇ ਇਹ ਪੈਸੇ ਦਾ ਗਬਨ ਕੀਤਾ ਹੋਇਆ। ਔਰ ਇੱਕ ਸੌ ਤਰਤਾਲੀ ਨੰਬਰ ਖਸਰਾ ਜਿਹਦੀ ਮੈਂ ਗੱਲ ਕਰ ਰਿਹਾ, ਉੱਥੇ ਆਹ ਦੇਖੋ ਕੁਛ ਨਹੀਂ ਹੈਗਾ, ਝੋਨਾ ਲੱਗਾ ਹੋਇਆ, ਨਾ ਕੋਈ ਉੱਥੇ ਦੁਕਾਨ ਹੈ, ਨਾ ਕੋਈ ਉੱਥੇ ਫੈਕਟਰੀ ਹੈ। ਔਰ ਇਹਨਾਂ ਦੀ ਤਰਨਤਾਰਨ ਜ਼ਿਲ੍ਹੇ 'ਚ ਅੱਜ ਮੈਨੂੰ ਵਿਖਾ ਦੇਣ ਭਈ ਇੱਥੇ ਦੁਕਾਨ ਹੈ, ਇੱਥੇ ਫੈਕਟਰੀ ਹੈ। ਔਰ ਫੀਡ ਵਾਲੀ ਫੈਕਟਰੀ ਜੀਐਸਟੀ ਵੀ ਭਰਦੇ ਹੋ, ਇਹ ਕਿੱਦਾਂ ਇਹ ਵੇਚ ਸਕਦਾ ਟਾਈਲਾਂ? ਇਹ ਸਾਰਾ ਪੈਸਾ ਪਿੰਡਾਂ ਦਾ ਇਹਨੇ ਇੱਕ ਫੈਕਟਰੀ 'ਚ ਪਾ ਕੇ ਤੇ ਗਬਨ ਕੀਤਾ ਹੋਇਆ। ਇਹ ਤਕਰੀਬਨ ਹੀ ਰਣਜੀਤ ਸਿੰਘ ਚੀਮਾ, ਤੁਸੀਂ ਵੇਖਦੇ ਹੋ, ਇਹਦੇ ਕੋਈ ਰਿਲੇਸ਼ਨ ਜਿਹੜੇ ਐਮਐਲਏ ਮਨਜਿੰਦਰ ਲਾਲਪੁਰ ਨਾਲ ਇਹ ਕਿਸੇ ਨੂੰ ਭੁੱਲੇ ਨਹੀਂ ਹੈਗੇ। ਆਮ ਹੀ ਇਹ ਹੁਣ ਇਹ ਜਿਹੜੀ ਜਾਲੀ ਫੈਕਟਰੀ ਬਣੀ ਹੈ, ਇਹ ਕਿਵੇਂ ਇਹਦੇ ਵਿੱਚ ਬੀਡੀਓ, ਸੈਕਟਰੀ ਸਾਰਿਆਂ ਨੇ ਮਿਲੀ ਭੁਗਤ ਹੈ ਤੇ ਆਪਣੇ ਜ਼ਿਲ੍ਹੇ ਲੋਕਾਂ ਦਾ ਪੈਸਾ ਅਜੇ ਫੀਡ ਦੀਆਂ ਫੈਕਟਰੀਆਂ 'ਚ ਵੀ ਪੈਣ ਲੱਗ ਪਿਆ, ਇਹ ਬਾਹਰ ਵੀ ਚਲਾ ਗਿਆ ਤੇ ਲੁੱਟ ਘਸੁੱਟ ਵੀ ਕੱਟੜ ਇਮਾਨਦਾਰ ਪਾਰਟੀ ਵੱਲੋਂ ਕੀਤੀ ਗਈ ਹੈ। ਤੇ ਇਹਦਾ ਜਵਾਬ ਮੈਨੂੰ ਲੱਗਦਾ ਵੀ ਇਹ ਜਲਦੀ ਦਊਗਾ। ਉਹਦੇ ਬਾਅਦ ਇਹਨੂੰ ਫੇਰ ਪਹਿਲਾਂ ਮੈਂ ਪੱਤਰਕਾਰ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਇਹਦੇ ਕੋਲ ਇਹਦਾ ਰਿਐਕਸ਼ਨ ਲਓ, ਉਹ ਤੋਂ ਬਾਅਦ ਇਹਦੇ ਹੋਰ ਜਿਹੜੇ ਕਾਗਜ਼ ਇਸੇ ਫੈਕਟਰੀ ਨਾਲ ਰਿਲੇਟਡ ਹੈ ਉਹ ਵੀ ਅੱਗੇ ਲੋਕਾਂ 'ਚ ਆਉਣ ਵਾਲੇ ਸਮੇਂ 'ਚ ਨਸ਼ਰ ਕਰਾਂਗੇ। ਫਿਰ ਅਜੇ ਤਾਂ ਆਪਾਂ ਇਹਦੀ ਫੈਕਟਰੀ ਬਾਰੇ ਗੱਲ ਕੀਤੀ, ਇਹਦੇ ਜੀਜੇ ਦੀ ਫੈਕਟਰੀ ਬਾਰੇ ਨਹੀਂ ਗੱਲ ਕੀਤੀ, ਉਹਦਾ ਵੀ ਬਹੁਤ ਕੁਝ ਆਪਾਂ ਆਪਣੇ ਕੋਲ ਆ ਗਿਆ ਹੋਇਆ, ਕਿਵੇਂ ਜੇਸੀਬੀਆਂ ਦੇ ਪੈਸੇ ਪਏ ਖਾਤਿਆਂ 'ਚ, ਕਿਵੇਂ ਟਾਈਲਾਂ ਗਈਆਂ ਤੇ ਪਿੰਡਾਂ ਦੇ ਵਿੱਚ ਕੰਮ ਰੁਕੇ ਹੋਏ ਆ। ਪਿੰਡਾਂ ਦੇ ਲੋਕ ਵੇਖਣ ਡਏ ਕਦੋਂ ਸਾਡਾ ਕੰਮ ਸਟਾਰਟ ਹੋਵੇ। ਤੇ ਹੈਰਾਨੀ ਦੀ ਗੱਲ ਇਹ ਆ ਵੀ ਬਹੁਤੇ ਪਿੰਡਾਂ 'ਚ ਜਿੱਥੇ ਅਕਾਲੀ ਕਾਂਗਰਸੀ ਸਰਪੰਚ ਸੀ, ਉੱਥੇ ਨਾ ਦੋ ਸਾਲ ਪੈਸਾ ਰੋਕ ਕੇ ਰੱਖਿਆ। ਹੁਣ ਜਦੋਂ ਸਰਪੰਚ ਹਟ ਗਏ ਤੇ ਪ੍ਰਬੰਧਕ ਲੱਗੇ ਹੋਏ ਆ ਤੇ ਪ੍ਰਬੰਧਕਾਂ ਸੈਕਟਰੀਆਂ ਰਾਹੀਂ ਇਹ ਪੈਸਾ ਸਾਰਾ ਟਰਾਂਸਫਰ ਕੀਤਾ ਔਰ ਇਹ ਵੱਖ-ਵੱਖ ਖਾਤਿਆਂ 'ਚ ਟਰਾਂਸਫਰ ਕੀਤਾ। ਇੱਕ ਬਾਬਾ ਦੀਪ ਸਿੰਘ ਬਿਲਡਿੰਗ ਮਟੀਰੀਅਲ ਵਾਲੀ ਵੀ ਆ, ਉਹ ਅਗਲੀ ਵੀਡੀਓ 'ਚ ਕਰਾਂਗੇ ਗੱਲ, ਉਹ ਵੀ ਇਹਦਾ ਬਹੁਤ ਖਾਸਮ ਖਾਸ ਹੈ। ਉੱਥੇ ਮਟੀਰੀਅਲ ਦਾ ਪੈਸਾ ਵੀ ਗਿਆ, ਪੂਰਿਆਂ ਦਾ ਪੈਸਾ ਵੀ ਗਿਆ ਤੇ ਉਹ ਵੀ ਆਪਣੇ ਆਪ ਨੂੰ ਬੜਾ ਇਮਾਨਦਾਰ ਬੰਦਾ ਕਹਿੰਦਾ। ਉਹਦਾ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਉਹ ਬੰਦਾ ਕੌਣ ਹੈ ਤੇ ਉਹ ਪੈਸਾ ਕਿਵੇਂ ਇਹਨੇ ਗਬਨ ਕੀਤਾ ਹੋਇਆ ਹਲਕੇ ਦਾ। ਔਰ ਇਹਦਾ ਤੇ ਉਹ ਕੰਮ ਹੈਗਾ, ਕਹਿੰਦੇ ਇੱਕ ਕਹਾਵਤ ਹੈ ਵੀ ਬੱਸ ਅੱਡੇ 'ਚ ਇੱਕ ਜਨਾਨੀ ਦਾ ਕਿਸੇ ਲੁਟੇਰੇ ਨੇ ਜਾਂ ਜੇਬ ਕਤਰੇ ਨੇ ਜੇਬ ਕੁਤਰ ਲਈ ਉਹਦੀ, ਉਹ ਬੜਾ ਉਹਨੇ ਰੌਲਾ ਪਾਇਆ ਸਾਰੇ ਬੱਸ ਅੱਡੇ 'ਚ ਵੀ ਮੇਰੀ ਜੇਬ ਕੁਤਰ ਲਈ, ਜੇਬ 'ਚੋਂ ਪੰਜ ਸੌ ਰੁਪਈਆ ਕੱਢ ਲਿਆ ਕਿਸੇ ਨੇ, ਉਹਦੇ ਕੋਲ ਜਾਣ ਜੋਗਾ ਕਿਰਾਇਆ ਨਹੀਂ ਹੈਗਾ। ਔਰ ਉਹ ਸਾਰੇ ਬੱਸ ਅੱਡੇ 'ਚ ਰੌਲਾ ਪੈ ਗਿਆ। ਫਿਰ ਇਹਦੇ ਵਰਗਾ ਹੀ ਇੱਕ ਡਾਕੂ ਜਿਹਨੇ ਜੇਬ ਕੱਟੀ ਹੁੰਦੀ ਆ, ਉਹ ਪੰਜ ਸੌ ਚੋਂ ਸੌ ਰੁਪਈਆ ਉਹ ਜਨਾਨੀ ਨੂੰ ਆ ਕੇ ਵਾਪਸ ਦਿੰਦਾ ਤੇ ਜਨਾਨੀ ਕਹਿੰਦੀ, ਵਾਹਿਗੁਰੂ ਤੇਰਾ ਭਲਾ ਕਰੇ, ਤੇਰੇ ਬੱਚੇ ਜੀਣ, ਤੇਰੇ ਵਰਗਾ ਬੰਦਾ ਹੀ ਕੋਈ ਨਹੀਂ ਹੈਗਾ ਜਿਹਨੇ ਮੇਰੀ ਬਾਂਹ ਫੜੀ ਆ। ਤੇ ਉਹਦੇ ਪੰਜ ਸੌ ਚੋਂ ਹੀ ਸੌ ਰੁਪਈਆ ਵਾਪਸ ਕਰਕੇ ਚਾਰ ਸੌ ਆਪਣੀ ਜੇਬ 'ਚ ਪਾ ਲਿਆ। ਤੇ ਹੁਣ ਵੀ ਇਹਦੇ ਹਾਲਾਤ ਜਿਹੜੇ ਪਿੰਡਾਂ 'ਚ ਜਾ ਜਾ ਕੇ ਕਿਤੇ ਲੋਕ ਭਲਾਈ ਦੇ ਕੰਮਾਂ ਵਾਸਤੇ ਪੈਸੇ ਦੇ ਰਿਹਾ, ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਦਸ ਹਜ਼ਾਰ ਦੇ ਰਿਹਾ, ਇਹ ਤੁਹਾਡੀਆਂ ਜੇਬਾਂ 'ਚੋਂ ਹੀ ਦੇ ਰਿਹਾ। ਇਹਦੇ ਕੋਲ ਆਪ ਦਾ ਕੁਛ ਨਹੀਂ ਹੈਗਾ। ਇਹਨੇ ਤੁਹਾਡੇ ਹੀ ਲੱਖਾਂ ਰੁਪਏ ਇੱਥੇ ਪਿੰਡਾਂ 'ਚੋਂ ਕੱਢੇ ਹੋਏ ਆ ਤੇ ਤੁਹਾਨੂੰ ਹੀ ਪੰਜ ਹਜ਼ਾਰ ਰੁਪਇਆ ਦੇ ਦਿੰਦਾ ਤੇ ਤੁਸੀਂ ਕਹਿੰਦੇ ਜੀ ਇਹਦੇ ਵਰਗਾ ਬੰਦਾ ਹੀ ਕੋਈ ਨਹੀਂ ਹੈਗਾ। ਔਰ ਉਹ ਤੁਹਾਡੇ ਪਿੰਡਾਂ 'ਚ ਆਉਂਦਾ। ਹੁਣ ਮੈਂ ਕੱਲੇ ਕੱਲੇ ਪਿੰਡ ਦੀ ਕੱਲੀ ਕੱਲੀ ਵੀਡੀਓ ਪਾਵਾਂਗਾ ਔਰ ਤੁਹਾਨੂੰ ਦੱਸਾਂਗਾ ਵੀ ਪੈਸਾ ਕਿੱਥੇ ਗਿਆ। ਇਹ ਜਿਹੜਾ ਕੌਬੇਰੀ ਐਗਰੋਵੇਟ ਪ੍ਰਾਈਵੇਟ ਲਿਮਟਿਡ ਹੈ, ਇਹਦੇ ਵਿੱਚ ਵਰਿਆਂ ਦੇ ਵਿੱਚੋਂ ਪੈਸੇ ਗਏ। ਨਵਾਂ ਵਰਿਆਂ ਪਿੰਡ ਹੈ ਚੋਲੇ ਬਲਾਕ ਦਾ, ਉਹਦੇ ਵਿੱਚੋਂ ਪੈਸਾ ਗਿਆ। ਵਿਰੰਗ ਪਿੰਡ ਹੈ, ਉਹਦੇ ਵਿੱਚੋਂ ਪੈਸਾ ਗਿਆ। ਸੰਗਤਪੁਰਾ ਪਿੰਡ ਹੈ, ਉਹਦੇ ਵਿੱਚੋਂ ਪੈਸਾ ਗਿਆ। ਮੁੰਡੇ ਪਿੰਡੋਂ ਪੈਸਾ ਗਿਆ। ਮਾਨਕ ਦੇਕੇ ਚੋਂ ਗਿਆ। ਕੌੜੇ ਵਿਧਾਨ ਤੇ ਖੇਲੇ, ਖੇਲੇ ਜਿੱਥੇ ਸਭ ਤੋਂ ਜ਼ਿਆਦਾ ਪੈਸਾ ਗਿਆ। ਕਰਮੂ ਵਾਲੇ ਤੋਂ ਪੈਸਾ ਗਿਆ, ਕਮੋ ਢਾਏ ਵਾਲੇ ਤੋਂ ਪੈਸਾ ਗਿਆ, ਘੜਕੇ ਤੋਂ ਪੈਸਾ ਗਿਆ, ਜੌਹਲ ਢਾਏ ਵਾਲੇ ਤੋਂ ਪੈਸਾ ਗਿਆ, ਫਤਿਹਾਬਾਦ ਤੋਂ ਪੈਸਾ ਗਿਆ, ਦਲਾਵਰਪੁਰ ਤੋਂ ਪੈਸਾ ਗਿਆ, ਧੁੰਨ ਢਾਏ ਵਾਲੇ ਤੋਂ ਪੈਸਾ ਗਿਆ, ਚੋਲੇ ਤੋਂ ਗਿਆ, ਚੰਬਾ ਕਲਾਂ ਹਵੇਲੀਆਂ ਤੋਂ ਗਿਆ, ਚੰਬਾ ਕਲਾਂ ਤੋਂ ਗਿਆ, ਚਾਲ ਤੋਂ ਗਿਆ, ਬ੍ਰਹਮਪੁਰ ਤੇ ਭੈਲ ਢਾਏ ਵਾਲਾ ਤੋਂ। ਚੋਲੇ ਬਲਾਕ ਦੇ ਪਿੰਡਾਂ ਚੋਂ ਇੰਨਾ ਪੈਸਾ ਜਿਹੜਾ ਇਹ ਦੋ ਨੰਬਰ ਦੀ ਇਹਨਾਂ ਦੀ ਫੀਡ ਦੀ ਫੈਕਟਰੀ ਆ, ਜਿੱਥੋਂ ਇਹਨਾਂ ਨੇ ਸਾਰਾ ਗਬਨ ਕੀਤਾ। ਔਰ ਫੀਡ ਦੀ ਫੈਕਟਰੀ ਤੋਂ ਪੈਸਾ ਪਾ ਕੇ ਤੇ ਮੋਗੇ ਦੀ ਇੱਕ ਫੀਡ ਦੀ ਫੈਕਟਰੀ ਆ, ਜਗਦੰਬੇ ਫੀਡ ਫੈਕਟਰੀ, ਉਹਦੇ 'ਚ ਪੈਸਾ ਗਿਆ। ਉਹਦੀਆਂ ਵੀ ਸਟੇਟਮੈਂਟਾਂ ਤੁਹਾਨੂੰ ਦਵਾਂਗੇ ਜੀ, ਉੱਥੋਂ ਕਿਹਦੇ ਕਿਹਦੇ ਖਾਤੇ ਗਿਆ। ਤੇ ਆ ਨਵੀਂ ਗੱਡੀ ਲੈ ਕੇ ਆਇਆ ਚੇਅਰਮੈਨ ਸਾਹਿਬ ਆਪਣਾ ਚੌਵੀ ਲੱਖ ਰੁਪਏ ਦੀ। ਹੁਣ ਇਹ ਵੀ ਅੱਗੇ ਆ ਗਿਆ ਜੀ ਬਲਾਕ ਖਡੂਰ ਸਾਹਿਬ। ਬਲਾਕ ਖਡੂਰ ਸਾਹਿਬ ਚੋਂ ਹੰਸਾਂ ਵਾਲੇ ਚੋਂ ਪੈਸਾ ਗਿਆ, ਜਹਾਂਗੀਰ ਤੋਂ ਗਿਆ, ਕੱਲੇ ਤੋਂ ਗਿਆ, ਕੰਗਾਂ ਤੋਂ ਗਿਆ, ਖਡੂਰ ਸਾਹਿਬ ਤੋਂ ਗਿਆ, ਖੱਖ ਗੋਇੰਦਵਾਲ ਤੋਂ ਗਿਆ, ਗੋਇੰਦਵਾਲ ਸਾਹਿਬ ਤੋਂ ਪੈਸਾ ਗਿਆ ਜੀ। ਬਲਾਕ ਤਰਨਤਾਰਨ, ਬਾਗੜੀਆਂ ਖੁਰਦ ਤੋਂ ਗਿਆ, ਮਲਮੋਰੀ ਤੋਂ ਗਿਆ, ਮਾਣੋ ਚਾਹਲ ਕਲਾਂ ਚੋਂ ਪੰਜ ਲੱਖ ਉੱਨੀ ਹਜ਼ਾਰ ਰੁਪਇਆ ਉਹ ਫੈਕਟਰੀ 'ਚ ਟਰਾਂਸਫਰ ਹੋਇਆ, ਜਿਹੜੀ ਰਜਿਸਟਰਡ ਹੈ ਕੋਟ ਕਪੂਰੇ। ਪੱਖੋਕੇ ਤੋਂ ਗਿਆ ਤੇ ਰੈਸ਼ੀ ਵਾਲੇ ਤੋਂ ਗਿਆ ਪੈਸਾ। ਇਹ ਸਾਰਾ ਪੈਸਾ ਆਪਣੇ ਹਲਕੇ ਦਾ ਜਿਹੜਾ ਇਹ ਫੀਡ ਦੀ ਫੈਕਟਰੀ 'ਚ ਗਿਆ। ਤੇ ਮੇਰੀ ਆ ਬੇਨਤੀ ਆ ਵੀ ਆ ਤੁਹਾਡੇ ਪਿੰਡਾਂ 'ਚ ਆਉਂਦਾ ਤੇ ਤੁਹਾਡਾ ਪੈਸਾ ਇਹਨਾਂ ਫੀਡ ਦੀਆਂ ਫੈਕਟਰੀਆਂ 'ਚ ਪਾ ਕੇ ਖਾ ਚੁੱਕੇ ਆ, ਤੇ ਇਹਨੂੰ ਪੁੱਛਿਓ ਵੀ ਵਿਕਾਸ ਕਾਰਜ ਸਾਡੇ ਪਿੰਡਾਂ 'ਚ ਗੰਦ ਪਿਆ ਹੋਇਆ ਤੇ ਇਹ ਪੈਸਾ ਕਿੱਥੇ ਗਿਆ। ਅਜੇ ਤਾਂ ਇਹ ਫੈਕਟਰੀ ਉਹਦੀ ਕੋਬੇਰੀ ਵਾਲੀ ਆਪਾਂ ਗੱਲ ਕੀਤੀ ਫੀਡ ਦੀ, ਇਹ ਕਾਲੀਆ ਟਾਈਲ ਫੈਕਟਰੀ ਬਾਰੇ ਆਪਾਂ ਗੱਲ ਨਹੀਂ ਕੀਤੀ, ਉਹ ਵੀ ਕਰਾਂਗੇ ਅਗਲੀ ਵੀਡੀਓ 'ਚ। ਉਹ ਕਿੰਨੇ ਕਰੋੜ ਰੁਪਈਆ ਇੱਕ ਫੈਕਟਰੀ 'ਚ ਗਿਆ ਤੇ ਪਿੰਡਾਂ 'ਚ ਮਾਲ ਨਹੀਂ ਪਹੁੰਚਿਆ, ਉਹਦਾ ਵੀ ਦੱਸਾਂਗੇ ਜੀ। ਅੱਜ ਦੇ ਲਈ ਬਸ ਇੰਨਾ ਹੀ ਆ। ਤੇ ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰੂੰਗਾ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਹਦੀ ਜਿਹੜੀ ਸੱਚਾਈ ਆ ਕੱਟੜ ਇਮਾਨਦਾਰ ਦੀ, ਇਹ ਲੋਕਾਂ ਸਾਹਮਣੇ ਜ਼ਰੂਰ ਲਿਆਇਓ। ਤੇ ਇਹਨੂੰ ਇਹਦਾ ਚਿਹਰਾ ਜਿਹੜਾ ਲੋਕ ਦਿਖਾਵਾ ਕਰਦਾ ਤੇ ਉਹ ਲੋਕਾਂ ਸਾਹਮਣੇ ਨੰਗਾ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।